ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਵਿਖਾਉਣੇ ਆ ਤੁਹਾਨੂੰ। ਇੱਕ ਕਾਲੇ ਰੰਗ ਦੀ ਵੈੜ ਸੂਈ ਸਵਾਈ, ਇੱਕ ਜਰਸੀ ਆ ਚੰਗੇ ਵਜਨ ਵਾਲੀ ਹੈ, ਇੱਕ ਡੱਬੀ ਵੈੜ ਆ ਪ੍ਰਿੰਟ ਵਾਲੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹ ਤਿੰਨ ਪਸ਼ੂ ਆ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ?
ਨਾਮ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
8548808781, 8548808781।
ਤਿੰਨ ਪਸ਼ੂ ਬਾਈ?
ਹਾਂਜੀ, ਤਿੰਨ ਆ ਜੀ।
ਕਿਹੜੇ ਪਾਸੇ ਲੱਗੀ ਹੈ?
ਜਿੱਧਰੋਂ ਮਰਜ਼ੀ ਆ, ਇਹ ਤੋਂ ਲੱਗ ਜਾਂਦਾ।
ਕਿੰਨਵਾਂ ਸੂਆ ਇਹਦਾ?
ਇਹਨੇ ਪਹਿਲੇ ਸੂਏ ਸੂਣਾ, ਥੋੜੀ ਵੱਡੀ ਹੋ ਕੇ ਬਣੀ ਹੋਈ ਆ। ਸੂਆ ਪਹਿਲਾ ਹੀ ਆ, ਦੁੱਧ ਪਿਆ ਜੂ 18-19 ਲੀਟਰ ਆਰਾਮ ਨਾਲ।
ਦਿਨ ਕਿੰਨੇ ਕੁ ਲੈ ਜੀ?
ਦਿਨ ਬਸ ਦੋ ਚਾਰ ਹੀ ਲਊਗੀ, ਬਾਹਲੇ ਨਹੀਂ।
ਜਾਇਜ਼ ਜਿਹਾ ਮੁੱਲ?
ਜਾਇਜ਼ ਜੀ ਮੁੱਲ 60,000 ਚੋਂ 1000 ਰੁਪਇਆ ਛੋੜ ਕਰ ਦਿਆਂਗੇ।
ਦਿਨ ਕਿੰਨੇ ਦੱਸਿਆ?
ਦਿਨ ਬਸ ਦੋ ਚਾਰ ਹੀ ਲਊਗੀ।
ਲੈ ਚੱਲ ਬਈ, ਦੋ ਚਾਰ ਦਿਨ ਹੀ ਬਾਈ ਦੱਸਦਾ ਲਊਗੀ। 18-19 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਪ੍ਰਿੰਟ ਵਾਲੀ ਵੱਛੀ, HF ਨਸਲ ਦੀ ਡੱਬੀ ਵਹਿੜ। ਵੀਰ ਦੱਸਦਾ ਥੋੜੀ ਜਿਹੀ ਵੱਡੀ ਹੋ ਕੇ ਬਣੀ ਆ, ਪਹਿਲਾ ਸੂਆ। ਬਾਕੀ ਜਿਹਦੇ ਪਸੰਦ ਆਊਗੀ ਅਗਲਾ ਆ ਕੇ ਵੇਖ ਲੇ। ਵਜਨ ਵੁਜਨ ਬਹੁਤ ਹੈ, ਦੁੱਧ ਇੰਨਾ ਖੁੱਲਾ ਪਿਆਉਣ ਦਾ ਹੱਕ ਬਣਦਾ ਕਿਉਂਕਿ ਜਾਤ ਵਾਲੀ ਵੱਛੀ ਆ। ਬਾਕੀ ਹੁਣ ਰੁੱਤ ਵਧੀਆ ਆ ਗਈ ਆ। ਬੰਨ ਲਾ ਬਾਈ। ਬਾਹੀ 5-7 ਦਿਨ ਰਹਿ ਗਏ ਆ ਭਾਦੋਂ ਦੇ, ਅੱਸੂ ਮਹੀਨਾ ਚੜਨ ਵਾਲਾ ਹੀ ਆ ਲਗਭਗ। ਹੁਣ ਸਵੇਰ ਸ਼ਾਮ ਤਾਂ ਮੌਸਮ ਦਾ ਫੁੱਲ ਹੀ ਫਰਕ ਪੈ ਗਿਆ, ਤੇਲ ਪੈਣ ਲੱਗ ਪਈ ਆ। ਦੁਪਹਿਰੇ ਜ਼ਰੂਰ ਗਰਮੀ ਹੁੰਦੀ ਆ।
ਸੀਲ ਸਾਊ ਬਹੁਤ ਆਈ
ਸੀਲ ਸਾਊ ਪੂਰੀ ਆ ਬਾਈ ਕਹਿੰਦਾ।
ਥੋੜਾ ਮੁੱਠੀ ਵਾਲਾ ਥਣ ਕਰ।
ਸਹੀ ਆ। ਹਜ਼ਾਰ ਘੱਟ 60,000 ਦੀ ਬਾਈ ਕਹਿੰਦਾ ਦੇ ਦੂੰ, ਵਿੱਚੋਂ ਮਾਣ ਤਾਣ ਹੋ ਜੂ। ਜਾਇਜ਼ ਜੀ ਡਿਮਾਂਡ ਹੈ, ਵਜਨ ਬਹੁਤ ਹੈ। ਦੂਜਾ ਸੂਆ, ਫੁੱਲ ਜਾਤ ਵਾਲੀ ਵੱਛੀ, ਡੱਬੀ ਪ੍ਰਿੰਟ ਵਾਲੀ, ਫੋਟ ਸ਼ਾਂਕ ਭੋਰਾ ਆਪਣੀ। 2 ਨੰਬਰ ਤੇ ਆ ਜਾਈਏ ਸੂਈ ਸਵਾਈ ਤੇ।
ਇਹ ਸੂਈ ਸਵਾਈ ਆ ਵੀਰੇ, ਇਹਨੂੰ ਤਕਰੀਬਨ ਹੋ ਗਿਆ ਨੇ 5-6 ਦਿਨ ਸੂਈ ਨੂੰ। 10 ਕਿਲੋ ਦੇ ਲਗਭਗ ਇਹਦੇ ਥੱਲੇ ਤਿਆਰ ਆ।
ਕਿੰਨੇ ਦੀ?
ਜਮਾ ਹਾਂ ਨਹੀਂ, 38,000 ਰੁਪਏ ਦੇ ਦਿਆਂਗੇ।
10 ਕਿਲੋ ਦੇ ਆਸ-ਪਾਸ ਬਾਈ ਕਹਿੰਦਾ ਦੁੱਧ ਤਿਆਰ ਹੈ। ਦੋ ਘੱਟ 40,000 ਦੀ ਦੇ ਦੇਣੀ ਆ, 38,000 ਦੀ। ਕਾਲੇ ਰੰਗ ਦੀ ਵਹਿੜ, ਲਗਭਗ ਜੈਡ ਬਲੈਕ ਹੀ ਹੈ, ਜਮਾਂ ਕਾਲੀ ਆ। ਹਵਾਨਾ ਸੋਹਣਾ, ਠੋਸ ਨਿੱਗਰ ਹੈ, ਥਣਾਂ ਦੀ ਸਾਫ ਸੁਥਰੀ ਆ। ਵੀਡੀਓ ਬਣਾ ਰਹੇ ਆ 11 11:30 ਵਜੇ।
ਸੀਲ ਸਾਊ ਬਾਹਰ ਐਂ ਬੈਠਾ ਰਿਹਾ ਭਾਵੇਂ,
ਸੀਲ ਸਾਊ ਬਹੁਤ ਹੈ।
ਵਿਹੜੇ ਦੇ ਵਿਚਾਲੇ ਖੜਾ ਕੇ ਚੋ ਲਾ ਭਾਵੇਂ।
ਸਹੀ ਹੈ, ਭਾਵੇਂ ਗੁਆਂਢੀਆਂ ਦੇ ਘਰੇ ਲਈ ਆ ਜਾ। ਦੋਸਤੋ, ਬਾਈ ਕਹਿੰਦਾ ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਹੈ। 38,000 ਚੋਂ ਮਾਣ ਤਾਣ ਹੋ ਜੂ। ਦੁੱਧ 10 ਕਿਲੋ ਦੇ ਆਸ-ਪਾਸ ਬਾਈ ਕਹਿੰਦਾ ਤਿਆਰ ਹੈ। ਜਿਹਦੇ ਪਸੰਦ ਆਊ, ਸੂਈ ਸਵਾਈ ਹੈਗੀ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਥਣ ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ।
ਬਹੁਤ ਸੀਲ ਆ, ਸੀਲ ਸਾਊ ਪੂਰੀ ਆ।
ਸੀਲ ਫੁੱਲ ਆ, ਭਾਵੇਂ ਜਵਾਕ ਚੋਈ ਜਾਣ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਕਾਲੇ ਨਾਗ ਵਰਗੀ ਆ।
ਲਾਸਟ ਤੇ ਇੱਕ ਇੱਧਰ ਜਰਸੀ ਆ, ਕਿੰਨਵਾਂ ਸੂਆ ਪਾਲ, ਕਿੰਨੇ ਕੁ ਦਿਨ ਲੈ ਜੂ?
ਇਹ ਦੂਜਾ ਸੂਆ ਸੂੰਦੀ ਆ ਬਾਈ। ਦਿਨ ਬਸ ਇਹ ਵੀ ਬਸ 4 ਤੋਂ 5 ਦਿਨ ਲਊਗੀ।
4-5 ਦਿਨ। ਕਿੰਨਾ ਕੁ ਦੁੱਧ ਪਿਆ ਜੂ?
ਹਾਂਜੀ, ਪਹਿਲੇ ਨੂੰ ਸੂਏ ਪਿਆਇਆ ਹੋਇਆ 15 ਕੁ ਲੀਟਰ ਦੁੱਧ ਦਾ।
ਜਾਇਜ਼ ਜਿਹਾ ਮੁੱਲ।
ਇਹ ਦੇ ਦਾਂਗੇ 46,000 ਰੁਪਏ ਦੀ, ਹਾਂ ਨਾ ਜੀ।
3 ਨੰਬਰ ਲਾਸਟ 40 ਤੇ 6, 46,000 ਦੀ। 15 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ, ਵਜਨ ਵੁਜਨ ਚੰਗਾ, ਹਵਾਨਾ ਵੀ ਸੋਹਣਾ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਤਿੰਨ ਪਸ਼ੂ ਸੇਲ ਹੈ, ਹੋਰ ਸ਼ਾਂ ਕਿਸੇ ਦੇ ਭੋਰਾ ਵੀ ਨਹੀਂ। ਹੱਥ ਦੀ ਚਵਾਈ ਵਾਲੇ ਥਾਣ ਆ, ਗੈਪ 'ਚ ਲੱਗੇ ਹੋਏ ਆ। ਵਲ ਢਿੱਲਾਂ ਹਜੇ ਕਾਫੀ ਬਾਕੀ, ਬਾਕੀ 3-4 ਦਿਨ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੂ।
ਬੱਚੀ ਵੀ ਸੀਲ ਸਾਊ ਬਹੁਤ ਆ।
ਠੀਕ ਹੈ ਦੋਸਤੋ, ਜਰਸੀਆਂ ਦਾ ਸੀਲ ਸਾਊ ਹੀ ਹੁੰਦੀਆਂ ਤਾਂ ਬੱਕਰੀਆਂ ਵਰਗੀਆਂ ਹੁੰਦੀਆਂ, ਭਾਵਾਂ ਜਵਾਕ ਚੋ ਲੈਣੇ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ। ਵਹਿੜ ਆ ਵੀ ਜਰਸੀ 'ਚ ਪੈਂਦੀ ਆ, ਕਲਰ ਬਲੈਕ ਆ, ਤਾਈਓ ਇਹ ਵੀ ਫੁੱਲ ਹੀ ਸੀਲ ਹੈ। ਦੋਗਲਾ ਅੰਗ ਜਿਹਾ ਔਖਾ ਕਰਦਾ ਹੁੰਦਾ, ਜਿਵੇਂ ਕੋਈ ਲਾਲ ਦੋਗਲੀ ਜੀ ਹੋਵੇ ਉਹ ਲੱਤ ਛੱਡ ਵਾਲੀ ਹੁੰਦੀ, ਪਰ ਇਹ ਤਾਂ ਜਰਸੀ ਨਸਲ ਦੀ ਵੱਛੀ ਆ।
ਇਹਦਾ ਸੀਲ ਸਾਊ ਬਹੁਤ ਆ, ਐਂ ਬੈਠਾ ਪ੍ਰਧਾਨ। ਬਾਕੀ ਥਣ ਬਹੁਤ ਲੱਗਾ।
ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ। ਪ੍ਰਾਈਸ ਜਾਇਜ਼ ਹੀ ਆ, 46,000 ਚੋਂ ਮਾਨ ਹੋ ਜੂ। ਤਿੰਨ ਪਸ਼ੂ ਸੇਲ ਹੈ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਸੋਹਣੀ ਜਰਸੀ ਆ, ਮੱਝ ਵਰਗਾ ਦੁੱਧ ਦਊ, 15 ਕਿਲੋ ਦੁੱਧ ਦਿੱਤਾ ਬਾਈ ਦੱਸਦਾ ਪਹਿਲਾਂ ਨੇ। 15-16 ਕਿਲੋ ਦੁੱਧ ਵਾਲੀ ਮੱਝ ਲੈਣੀ ਆ, ਲੱਖ ਸਵਾ ਲੱਖ ਦੀ ਆਉਂਦੀ ਆ, ਤੇ ਮੱਝ ਵਰਗਾ ਦੁੱਧ ਹੋਊ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ, ਕਿਉਂਕਿ ਦੁੱਧ ਮੱਝਾਂ ਵਰਗਾ ਹੁੰਦਾ। 46,000 ਦੀ ਦੇ ਦੇਣੀ ਆ। 46,000 ਦੀ ਤਾਂ ਅਗਲਾ ਕੋਈ ਫੰਡਰ ਮੱਝ ਨਹੀਂ ਦਿੰਦਾ, ਉਹ ਵੀ 50-55 ਹਜ਼ਾਰ ਦੀ ਆਉਂਦੀ ਆ। ਤੇ ਦੁੱਧ ਉਹਨੇ ਕਾਹਦਾ ਦੇਣਾ, ਕੱਲੀ ਪੂਛ ਹੀ ਹੋਣੀ ਉਹਦੇ ਮਗਰ, ਤੇ ਇਹਨੇ 15-16 ਕਿਲੋ ਦੁੱਧ ਬਾਈ ਕਹਿੰਦਾ ਪਿਆ ਦੇਣਾ, ਮੱਝ ਵਰਗਾ ਦੁੱਧ। ਉਹ ਤਿੰਨ ਪਸ਼ੂ ਆ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ, ਕੋਈ ਡੱਬੀ ਲੈਣ ਦਾ ਚਾਹਵਾਨ, 18-19 ਕਿਲੋ ਦੁੱਧ ਪਿਆ ਜੂ। ਪਹਿਲਣ ਵੱਛੀ ਆ, 59,000 ਦੀ ਦੇ ਦੇਣੀ ਆ। 2 ਨੰਬਰ 38 ਦੀ, 3 ਨੰਬਰ 46 ਦੀ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੇ ਮੁੱਲ ਆ। ਤਿੰਨ ਵਹਿੜਾਂ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਸੀਲ ਸਾਊ ਤਿੰਨੇ ਹੀ ਫੁੱਲ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਘਰੇ ਆ ਜਾਓ, ਆਪਦੀ ਨਿਰਖ ਪਰਖ ਨਾਲ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।